ਮਿੱਤਰੋ, ਆਪਣਾ ਕਿਹੜਾ ਜੌਂ ਦਾ ਸੱਤੂ ਬਣ ਰਿਹਾ ਤੇ ਇੱਧਰ ਜੌਂ ਭੁੱਜ ਰਹੇ ਆ, ਇੱਧਰ ਪਾਣੀ ਲਾ ਕੇ ਰੱਖਿਆ ਹੋਇਆ ਜੌਂ ਨੂੰ, ਤੇ ਇੱਧਰ ਛਾਣ ਕੇ ਉਦੋਂ ਬਾਅਦ ਚ ਪਰਾਤ ਵਿੱਚ ਪਾ ਕੇ ਰੱਖਿਆ, ਤੇ ਇਦੋਂ ਬਾਅਦ ਚ ਕੁੱਟ ਕੇ ਪੀਸ ਕੇ ਇਹਨਾਂ ਨੂੰ ਬਰੀਕ ਕਰਕੇ ਤੇ ਇਹਦਾ ਆਪਾਂ ਜੌਂ ਦਾ ਸੱਤੂ ਬਣਾ ਲੈਣਾ। ਤੇ ਇੱਕ ਚੀਜ਼ ਆਪਾਂ ਹੋਰ ਅੱਜ ਬਣਾਉਣ ਲੱਗੇ ਹਾਂ ਨਾਲ ਦੀ ਨਾਲ ਹੀ ਬਣਾਵਾਂਗੇ ਅੱਜ ਆਪਾਂ ਛੋਲਿਆਂ ਦਾ ਸੱਤੂ। ਤੇ ਇਹ ਛੋਲੇ ਦੇਸੀ ਛੋਲੇ ਪਿਓਰ, ਇਹਨਾਂ ਦਾ ਵੀ ਆਪਾਂ ਅੱਜ ਭੁੰਨ ਕੇ ਇਹਨਾਂ ਨੂੰ ਇਹਨਾਂ ਦਾ ਵੀ ਅੱਜ ਬਣਾਵਾਂਗੇ ਸੱਤੂ। ਤੇ ਪਹਿਲਾਂ ਆਪਾਂ ਕਿੱਲੋ ਕੁ ਦਾ ਬਣਾਉਣੇ ਆ ਅੱਜ, ਤੇ ਬਾਕੀ ਜਿਵੇਂ ਤੁਹਾਡੀ ਡਿਮਾਂਡ ਹੋਈ ਉਸ ਹਿਸਾਬ ਨਾਲ ਵਧਾ ਲਾਂਗੇ। ਤੇ ਆਪਣੇ ਕੋਲ ਇੱਕ ਤਿਆਰ ਕੀਤਾ ਵਾ ਚੂਰਨ ਬਹੁਤ ਵਧੀਆ ਪਿਆ ਵਾ। ਇਹ ਚੂਰਨ ਹੈਗਾ ਕਬਜ਼ ਵਾਸਤੇ। ਰਾਤ ਨੂੰ ਪੈਣ ਲੱਗਿਆ ਨੇ ਆਪਾਂ ਇਹਦਾ ਇੱਕ ਚਮਚਾ ਰਾਤ ਨੂੰ ਪੈਣ ਲੱਗੇ ਕੋਸੇ ਪਾਣੀ ਨਾਲ ਤੇ ਦੁੱਧ ਨਾਲ ਲੈ ਕੇ ਪਾਓ, ਤੇ ਫਿਰ ਦੇਖੋ ਕਬਜ਼ ਨਹੀਂ ਰਹਿੰਦੀ ਬੰਦੇ ਨੂੰ। ਤੇ ਅੱਜ ਆਪਾਂ ਤਿਆਰ ਕਰਦੇ ਹਾਂ ਫਿਰ ਛੋਲਿਆਂ ਦਾ ਸੱਤੂ, ਤੇ ਜੌਂ ਦਾ ਸੱਤੂ ਤਾਂ ਆਪਣਾ ਚੱਲ ਹੀ ਰਿਹਾ ਵਾ। ਲਓ ਵੀ ਮਿੱਤਰੋ, ਇਹ ਛੋਲਿਆਂ ਦਾ ਜਿਹੜਾ ਸੱਤੂ ਬਣਾਉਣਾ ਆਪਾਂ, ਇਹ ਵੀ ਐਂ ਬਣਨਾ ਵੀ ਛੋਲਿਆਂ ਨੂੰ ਪਹਿਲਾਂ ਆਪਾਂ ਭੁੰਨ ਲੈਣਾ ਵਾ ਹਲਕੇ ਹਲਕੇ ਰੇਤ ਦੇ ਵਿੱਚ ਤੇ ਮੱਠੀ ਮੱਠੀ ਅੱਗ ਤੇ, ਮੱਠੀ ਮੱਠੀ ਅੱਗ ਰੱਖਣੀ ਹੈ, ਬਾਹਲੀ ਤੇਜ਼ ਅੱਗ ਨਹੀਂ ਰੱਖਣੀ, ਤੇ ਇਹਨੂੰ ਹਲਕਾ ਹਲਕਾ ਸੇਕ ਲਵਾਉਣਾ ਪਹਿਲਾਂ ਆਪਾਂ ਛੋਲਿਆਂ ਨੂੰ। ਮਿੱਤਰੋ, ਕਰਾਂ ਦੇ ਆਪਣੇ ਛੋਲੇ ਆ ਜਿਹੜੇ ਕਾਲੇ ਛੋਲੇ, ਤੇ ਇਹ ਵੀ ਭੁੱਜ ਕੇ ਤਿਆਰ ਆ। ਤੇ ਆ ਭੁੱਜੇ ਵੇ ਛਾਣ ਲਏ ਆ ਆਪਾਂ ਥੋੜ੍ਹੇ ਜਿਹੇ, ਤੇ ਇਹਨਾਂ ਦਾ ਵੀ ਸੱਤੂ ਅੱਜ ਬਣਾਵਾਂਗੇ। ਇਹ ਤੋਂ ਬਾਅਦ ਚ ਇਹਨਾਂ ਨੂੰ ਕੁੱਟ ਲੈਣਾ ਵਾ ਕੁੰਡੇ ਘੋਟਣੇ ਨਾਲ ਜਾਂ ਮਾਮਦਸਤੇ ਨਾਲ, ਤੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਓ। ਲਓ ਜੀ, ਆਪਣੇ ਛੋਲਿਆਂ ਨੂੰ ਥੋੜ੍ਹਾ ਜਿਹਾ ਆਪਾਂ ਕੁੰਡੇ ਘੋਟਣੇ ਦੀ ਮਦਦ ਨਾਲ ਕੁੱਟ ਲਿਆ ਤੇ ਕੁੱਟ ਕੇ ਹੁਣ ਇਹਨੂੰ ਗ੍ਰਾਈਂਡ ਕਰ ਰਹੇ ਹਾਂ ਮਿਕਸਰ ਦੇ ਵਿੱਚ, ਤੇ ਇਹ ਤੋਂ ਬਾਅਦ ਛਾਣ ਲੈਣਾ ਆਪਾਂ ਛਾਣਨੀ ਦੇ ਨਾਲ, ਤੇ ਇਹ ਆਪਣਾ ਛੋਲਿਆਂ ਦਾ ਸੱਤੂ ਤਿਆਰ ਹੋ ਰਿਹਾ। ਲਓ ਵੀ ਮਿੱਤਰੋ, ਆਪਣੇ ਕੋਲੇ ਜਿਹੜਾ ਆਪਾਂ ਛੋਲਿਆਂ ਨੂੰ ਕੁੱਟ ਕੇ ਪੀਸ ਕੇ ਛਾਣ ਕੇ ਸੱਤੂ ਬਣਾਇਆ ਆਪਾਂ ਉਹਨਾਂ ਦਾ, ਤੇ ਆਹ ਆਪਣੇ ਕੋਲ ਬਣ ਕੇ ਤਿਆਰ ਆ। ਆਹ ਚੀਜ਼ ਬਣ ਗਈ ਆ ਉਹਦੀ। ਤੇ ਆਹ ਆਪਣੇ ਕੋਲੇ ਹੈਗਾ ਵਾ ਜੌਂ ਦਾ ਸੱਤੂ, ਜੌਂ ਭੁੰਨ ਕੇ ਪੀਸ ਕੇ ਛਾਣ ਕੇ ਇਹ ਰੱਖੇ ਹੋਏ ਆ, ਤੇ ਆਹ ਆਪਣੇ ਕੋਲ ਬਣ ਗਿਆ ਛੋਲਿਆਂ ਦਾ। ਤੇ ਹੁਣ ਆਪਾਂ ਇਹਨਾਂ ਦੋਨਾਂ ਨੂੰ ਵਰਤਣਾ ਵਾ। ਇੱਕ ਚਮਚਾ ਆਪਾਂ ਇਹਦਾ ਲੈ ਲੈਣਾ ਪਹਿਲਾਂ ਛੋਲਿਆਂ ਦੇ ਸੱਤੂ ਦਾ, ਛੋਲਿਆਂ ਦਾ ਜਿਹੜਾ ਪਾਊਡਰ ਬਣਾਇਆ ਵਾ ਆਪਣਾ, ਤੇ ਇੱਕ ਗਲਾਸ ਪਾਣੀ ਦੇ ਵਿੱਚ ਆਪਾਂ ਇਹਨੂੰ ਪਾ ਲੈਣਾ। ਤੇ ਇਸ ਤਰ੍ਹਾਂ ਹੀ ਆਪਾਂ ਜੌਂ ਦਾ ਸੱਤੂ ਆ ਜਿਹੜਾ, ਜੌਂ ਦਾ ਪਾਊਡਰ ਆ ਜਿਹੜਾ, ਇਹਦਾ ਇੱਕ ਚਮਚਾ ਲੈ ਲੈਣਾ ਤੇ ਇਹਨੂੰ ਵੀ ਆਪਾਂ ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਦੇਣਾ ਵਾ, ਤੇ ਉੱਤੋਂ ਇਹਨੂੰ ਢੱਕ ਦੇਣਾ ਆਪਾਂ। ਆਹ ਲਓ, ਪਲੇਟਾਂ ਦੇ ਨਾਲ ਢੱਕਤਾ ਤੇ ਕੁਛ ਟਾਈਮ ਇਹਨੂੰ ਇਸ ਤਰ੍ਹਾਂ ਪਿਆ ਰਹਿਣ ਦਿਓ। ਦੇਖੋ, ਇਹਨਾਂ ਨੂੰ ਪਏ ਰਹਿਣ ਦਿਓ, ਆਰਾਮ ਨਾਲ ਭਿੱਜਣ ਦਿਓ ਇਹਨੂੰ, ਤੇ ਘੱਟੋ ਘੱਟ ਤਿੰਨ ਚਾਰ ਘੰਟੇ ਤਾਂ ਭਿੱਜਣ ਦਿਓ। ਨਹੀਂ, ਰਾਤ ਨੂੰ ਪੈਣ ਲੱਗੇ ਤੁਸੀਂ ਭਿਉਂ ਦਿਓ ਤੇ ਸਵੇਰੇ ਉੱਠ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ, ਪੁਣ ਕੇ, ਵਿੱਚ ਇਹਦੇ ਸ਼ੱਕਰ, ਪੁਦੀਨਾ, ਨਿੰਬੂ ਪਾ ਕੇ ਤੁਸੀਂ ਪੀਓ ਤੇ ਥੋੜ੍ਹੇ ਦਿਨਾਂ ਦੇ ਵਿੱਚ ਇਹ ਰਿਜ਼ਲਟ ਦੱਸਣਗੇ ਤੁਹਾਨੂੰ। ਇੰਨੀ ਤਾਕਤਵਰ ਚੀਜ਼ ਆ ਇਹ। ਇਹ ਤੁਹਾਨੂੰ ਕੋਈ ਟੌਨਿਕ ਜਾਂ ਕੋਈ ਕੈਪਸੂਲ ਜਾਂ ਕੋਈ ਜੜੀਆਂ ਬੂਟੀਆਂ ਨਹੀਂ ਦੇ ਸਕਦੀਆਂ ਇੰਨੀ ਤਾਕਤ, ਸਰੀਰਕ ਤਾਕਤ ਵਾਸਤੇ, ਐਨਰਜੀ ਵਾਸਤੇ। ਗਰਮੀਆਂ ਦਾ ਪੂਰਾ ਤੋਹਫਾ ਹੀ ਆ ਜੀ ਇਹ। ਤੇ ਜ਼ਰੂਰ ਬਣਾਓ, ਘਰੇ ਬਣਾ ਲਓ ਜੇ ਘਰੇ ਬਣਾ ਸਕਦੇ ਹੋ ਜੌਂ ਦਾ ਸੱਤੂ, ਛੋਲਿਆਂ ਦਾ ਸੱਤੂ। ਤੇ ਜੇ ਨਹੀਂ ਘਰੇ ਬਣਾਉਣ 'ਚ ਹੈਗਾ ਟਾਈਮ ਤੁਹਾਡੇ ਕੋਲੇ, ਤਾਂ ਤੁਸੀਂ ਬਣਿਆ ਬਣਾਇਆ ਇਹ ਜੌਂ ਦਾ ਸੱਤੂ ਜਾਂ ਛੋਲਿਆਂ ਦਾ ਸੱਤੂ ਸਾਡੇ ਕੋਲੋਂ ਮੰਗਵਾ ਵੀ ਸਕਦੇ ਹੋ। ਆਪਣਾ ਨੰਬਰ ਆ ਜੀ ਵਟਸਐਪ ਦਾ ਛਿਆਨਵੇਂ ਪੰਜ ਸੌ ਚੌਂਤੀ ਪੈਂਹਠ ਜ਼ੀਰੋ ਜ਼ੀਰੋ ਸੱਤ। ਤੇ ਜਿਹਨੇ ਵੀ ਕੋਈ ਆਰਡਰ ਦੇਣਾ ਹੋਇਆ ਤਾਂ ਜ਼ਰੂਰ ਦਿਓ, ਤੇ ਘਰੇ ਬਣਾ ਸਕਦੇ ਹੋ ਤਾਂ ਘਰੇ ਵੀ ਜ਼ਰੂਰ ਬਣਾ ਕੇ ਇਹ ਚੀਜ਼ਾਂ ਦਾ ਸੇਵਨ ਕਰੋ ਤੇ ਦਵਾਈਆਂ ਤੋਂ ਮੁਕਤੀ ਪਾਓ, ਬਿਮਾਰੀਆਂ ਤੋਂ ਛੁਟਕਾਰਾ ਪਾਓ।